ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕਾਲੇ ਚਣਿਆਂ ਦੀ ਸਬਜ਼ੀ ਬਣਾਵਾਂਗੇ। ਤੇ ਆਪਾਂ ਇਹ ਰਾਤ ਨੂੰ ਭਿਉਂਤੇ ਸੀਗੇ, ਸਾਰੀ ਰਾਤ ਭਿੱਜੇ ਰਹੇ, ਵਿੱਚ ਥੋੜਾ ਜਿਹਾ ਆਪਾਂ ਮਿੱਠਾ ਸੋਡਾ ਪਾਤਾ ਸੀਗਾ ਤੇ ਬਹੁਤ ਹੀ ਵਧੀਆ ਇਹ ਨਾ ਸੌਫਟ ਹੋ ਗਏ, ਨਾਲੇ ਫੁੱਲ ਗਏ ਆ, ਬਹੁਤ ਵਧੀਆ ਭਿੱਜ ਗਏ, ਕੋਈ ਵੀ ਕੋਕੜੂ ਨਹੀਂ ਵਿੱਚ ਰਿਹਾ ਮਿੱਠੇ ਸੋਡੇ ਕਰਕੇ। ਤੇ ਇਹਨੂੰ ਨਾ ਹੁਣ ਆਪਾਂ ਧੋ ਲਾਂਗੇ ਇੱਕ ਦੋ ਵਾਰੀ, ਧੋ ਕੇ ਤੇ ਫਿਰ ਆਪਾਂ ਇਹਦਾ ਪਾਣੀ ਕੱਢ ਲਾਂਗੇ। ਤੇ ਇੱਧਰ ਜੀ ਆਪਾਂ ਮਸਾਲੇ ਪਾਵਾਂਗੇ ਟਮਾਟਰ ਤੇ ਪਿਆਜ਼, ਇੱਕ ਪਿਆਜ਼ ਹੈ ਵੱਡਾ, ਇੱਕ ਟਮਾਟਰ ਵੱਡਾ, ਦੋ ਹਰੀਆਂ ਮਿਰਚਾਂ, ਅਦਰਕ ਤੇ ਆ ਲਸਣ। ਤੇ ਇਹ ਨਾ ਆਪਾਂ ਪਾ ਕੇ ਆਪਾਂ ਮਸਾਲਾ ਵਿੱਚੇ ਪਾਵਾਂਗੇ, ਜਿਹੜੇ ਮਸਾਲੇ ਤੁਹਾਨੂੰ ਮੈਂ ਨਾਲ ਦੀ ਨਾਲ ਦੱਸ ਦੂੰਗੀ। ਤੇ ਆਪਾਂ ਕੂੰਡੇ ਘੋਟੇ 'ਚ ਕੁੱਟਾਂਗੇ, ਆਪਾਂ ਮਿਕਸੀ ਜੱਗ 'ਚ ਵੀ ਮਸਾਲਾ ਤਿਆਰ ਕਰ ਸਕਦੇ ਹਾਂ। ਤੇ ਹੁਣ ਜੀ ਆਪਾਂ ਇਹਨੂੰ ਧੋ ਕੇ ਛੋਲਿਆਂ ਨੂੰ ਤੇ ਆਪਾਂ ਪਾਣੀ ਕੱਢ ਲੈਂਦੇ ਹਾਂ। ਹਾਂਜੀ, ਆਪਾਂ ਚਣਿਆਂ ਦਾ ਨਾ ਪਾਣੀ ਕੱਢਤਾ ਤੇ ਇੱਧਰ ਆਪਾਂ ਦੋ ਤਿੰਨ ਚਮਚੇ ਛੋਲਿਆਂ ਦੇ ਅੱਡ ਰੱਖ ਲਏ ਆ। ਤੇ ਇਹ ਆਪਾਂ ਨਾ ਪੀਸਾਂਗੇ ਇਹਨਾਂ ਨੂੰ, ਆਪਾਂ ਆਪਣੀ ਜਿਹੜੀ ਗਰੇਵੀ ਆ ਉਹ ਵਧੀਆ ਸੰਘਣੀ ਬਣ ਜੂਗੀ। ਤੇ ਹੁਣ ਆਪਾਂ ਨਾ ਛੋਲਿਆਂ ਨੂੰ ਇੱਕ ਵਾਰੀ ਢੱਕ ਦਿੰਨੇ ਆ, ਆਪਾਂ ਨਾ ਮਸਾਲਾ ਤਿਆਰ ਕਰਦੇ ਆ। ਆਪਾਂ ਕੂੰਡੇ 'ਚ ਕੁੱਟੂੰਗੀ, ਮੈਂ ਤੁਹਾਨੂੰ ਵਿਖਾਉਂਗੀ ਤੇ ਕੂੰਡੇ 'ਚ ਪਾ ਲੂੰਗੀ ਇਹਨੂੰ। ਆਪਾਂ ਜੀ ਟਮਾਟਰ, ਪਿਆਜ਼ ਤੇ ਲਸਣ ਤੇ ਅਦਰਕ ਤੇ ਹਰੀ ਮਿਰਚ ਦਾ ਨਾ ਆਪਾਂ ਪੀਸ ਲਈ ਆ ਕੂੰਡੇ ਘੋਟੇ ਦੇ ਵਿੱਚ, ਆਪਾਂ ਕੁੱਟ ਲਈ ਆ ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਆਹ ਨਮਕ ਹੈ, ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਮਸਾਲੇ ਪਾ ਰਹੇ ਹਾਂ। ਆਹ ਨਮਕ ਹੈ, ਆਹ ਆਪਣੀ ਕਸ਼ਮੀਰੀ ਮਿਰਚ, ਆਪਾਂ ਹਰੀ ਮਿਰਚ ਪਾਈ ਹੈ ਤਾਂ ਕਰਕੇ ਕਸ਼ਮੀਰੀ ਪਾਵਾਂਗੇ, ਨਾਲੇ ਕਲਰ ਸੋਹਣਾ ਆਊਗਾ ਸਬਜ਼ੀ ਦਾ। ਇੱਧਰ ਜੀ ਆਪਾਂ ਹਲਦੀ ਪਾਊਡਰ ਲਿਆ ਪੌਣਾ ਕੁ ਚਮਚਾ। ਇੱਧਰ ਜੀ ਦੋ ਗਰਮ ਮਸਾਲੇ ਆਪਣੇ, ਆਹ ਤਾਂ ਗਰਮ ਮਸਾਲਾ ਵੀ ਆਪਣਾ ਘਰੇ ਬਣਾਇਆ ਹੋਇਆ, ਆਪਣੀ ਵੀਡੀਓ ਅਪਲੋਡ ਕਰੀ ਹੋਈ ਹੈ। ਆਹ ਜੀ ਆਪਾਂ ਕੜਾਹੀ ਪਨੀਰ ਬਣਾਇਆ ਸੀ, ਉਹ ਮਸਾਲਾ ਬਣਾਇਆ ਸੀ, ਇਹ ਮਸਾਲਾ ਬਹੁਤ ਹੀ ਟੇਸਟੀ ਬਣਿਆ, ਸਬਜ਼ੀ ਵਧੀਆ ਬਣਦੀ ਹੈ ਇਹਦੇ ਨਾਲ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਤੇ। ਤੇ ਆਹ ਜੀ ਆਪਣੀ ਹੈਗੀ ਕਸੂਰੀ ਮੇਥੀ। ਤੇ ਹੁਣ ਇਹ ਆਪਾਂ ਸਾਰੇ ਮਸਾਲੇ ਨਾ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਮੈਂ ਤੁਹਾਨੂੰ ਬਹੁਤ ਹੀ ਆਸਾਨ ਤਰੀਕਾ ਦੱਸੂੰਗੀ, ਵੈਸੇ ਤਾਂ ਤਰੀਕੇ ਸਾਰਿਆਂ ਦੇ ਅੱਡ ਅੱਡ ਹੀ ਹੁੰਦੇ ਆ ਤੇ ਮੈਨੂੰ ਸੌਖਾ ਲੱਗਦਾ ਵੀ ਤੁਹਾਨੂੰ ਦੱਸਾਂ। ਤੇ ਵੀ ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਲਾਂਗੇ ਮਸਾਲਿਆਂ ਨੂੰ ਸਾਰਿਆਂ ਨੂੰ। ਮਸਾਲਾ ਆਪਣਾ ਰਗੜਿਆ ਗਿਆ ਤੇ ਆਪਾਂ ਮਿਕਸੀ ਜੱਗ 'ਚ ਵੀ ਪਾ ਕੇ ਸਾਰਾ ਸਮਾਨ ਨਾ ਪੀਸ ਸਕਦੇ ਹਾਂ। ਤੇ ਵੈਸੇ ਕੂੰਡੇ ਘੋਟੇ ਦੀ ਤਾਂ ਨਾ ਗੱਲ ਹੀ ਅੱਡ ਹੁੰਦੀ ਹੈ, ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਹੁਣ ਜੀ ਆਪਾਂ ਇਹਨੂੰ ਥੋੜਾ ਜਿਹਾ ਇੱਧਰ ਰੱਖ ਦਿੰਨੇ ਆ। ਤੇ ਹੁਣ ਆਪਾਂ ਨਾ ਆਹ ਚਣੇ ਆਪਾਂ ਬਾਹਰ ਕੱਢ ਹੀ ਲਏ ਆ। ਤੇ ਹੁਣ ਇੱਧਰ ਨਾ ਆਪਣਾ ਤੇਲ ਰੱਖਿਆ ਹੋਇਆ ਕੜਾਹੀ ਦੇ ਵਿੱਚ, ਵੈਸੇ ਤਾਂ ਕੁੱਕਰ 'ਚ ਬਣਾਉਂਗੀ ਮੈਂ, ਇਹ ਕੜਾਹੀ 'ਚ ਬਸ ਦਿਖਾਉਣ ਵਾਸਤੇ ਤੁਹਾਨੂੰ ਮੈਂ ਪਾ ਰਿਹਾ। ਤੇ ਬਾਅਦ 'ਚ ਆਪਾਂ ਸਾਰੀ ਨਾ ਕੁੱਕਰ 'ਚ ਪਾ ਕੇ ਦੋ ਤਿੰਨ ਵਿਸਲਾਂ ਵਜਾ ਲਾਂਗੇ। ਹੁਣ ਜੀ ਆਪਾਂ ਇਹਦੇ ਵਿੱਚ ਨਾ ਚਣੇ ਪਾ ਦਿਆਂਗੇ। ਆਪਣਾ ਤੇਲ ਗਰਮ ਹੋ ਗਿਆ, ਹੌਲੀ ਹੌਲੀ ਪਾਵਾਂਗੇ ਕਿਉਂਕਿ ਛਿੱਟੇ ਪੈਣਗੇ, ਛੋਲੇ ਆਪਣੇ ਪਾਣੀ ਹੈਗਾ ਹੀ ਹੈ।
ਗੈਸ ਨੂੰ ਆਪਾਂ ਥੋੜ੍ਹਾ ਜਿਹਾ ਤੇਜ਼ ਕਰਾਂਗੇ। ਤੇਜ਼ ਗੈਸ 'ਤੇ ਆਪਾਂ ਇਹਨੂੰ ਨਾ ਤਿੰਨ ਚਾਰ ਮਿੰਟ ਇਸ ਤਰ੍ਹਾਂ ਕਰਕੇ ਨਾ ਇਹਦੇ ਵਿੱਚ ਭੁੰਨਾਂਗੇ ਤੇਲ ਦੇ ਵਿੱਚ। ਆਪਣੇ ਛੋਲੇ ਭੁੱਜਦਿਆਂ ਨੂੰ ਨਾ ਤਿੰਨ ਚਾਰ ਮਿੰਟ ਤਾਂ ਹੋ ਗਏ ਆ ਅਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ। ਹੁਣ ਆਪਾਂ ਮਸਾਲਾ ਨਾ ਇਹਦੇ ਵਿੱਚ ਸਵਾਰ ਕੇ ਭੁੰਨਾਂਗੇ, ਨਾਲੇ ਆਪਾਂ ਨੂੰ ਛੋਲੇ ਹੋਰ ਭੁੱਜ ਜਾਣਗੇ ਅਤੇ ਆਪਾਂ ਮਸਾਲਾ ਸਵਾਰ ਕੇ ਭੁੰਨ ਲਾਂਗੇ। ਹੁਣ ਮਸਾਲਾ ਭੁੱਜਣ 'ਤੇ ਵੀ ਚਾਰ ਪੰਜ ਮਿੰਟ ਲੱਗ ਜਾਣਗੇ। ਹਾਂਜੀ, ਆਪਾਂ ਮਸਾਲਾ ਨਾ ਢੱਕ ਕੇ ਪਕਾਇਆ ਚਾਰ ਪੰਜ ਮਿੰਟ ਅਤੇ ਵਿੱਚ ਦੀ ਚਲਾਉਂਦੇ ਵੀ ਰਹੇ, ਕਿਉਂਕਿ ਇਹ ਮਸਾਲਾ ਥੱਲੇ ਵੀ ਲੱਗ ਜਾਂਦਾ ਇਸ ਤਰ੍ਹਾਂ ਕਰਕੇ। ਅਤੇ ਮਸਾਲਾ ਆਪਣਾ ਭੁੱਜ ਗਿਆ ਅਤੇ ਤੇਲ ਛੱਡ ਗਿਆ। ਅਤੇ ਹੁਣ ਆਪਾਂ ਨਾ ਜਿਹੜੇ ਕਾਲੇ ਚਨੇ ਰੱਖੇ ਸੀ ਨਾ ਆਪਾਂ, ਉਹ ਹੁਣ ਇਹਦੇ ਵਿੱਚ ਪਾ ਦਿਆਂਗੇ। ਕੁੱਟ ਲਏ ਆਪਾਂ ਕੂੰਡੇ ਘੋਟੇ ਦੇ ਵਿੱਚ, ਇਹ ਆਪਾਂ ਹੁਣ ਵਿੱਚ ਪਾ ਦਿਆਂਗੇ ਇਹਦੇ। ਲਓ ਜੀ, ਆਪਾਂ ਜਿਹੜਾ ਚਨੇ ਕੁੱਟ ਕੇ ਪਾਏ ਸੀ ਉਹ ਵੀ ਵਧੀਆ ਵਿੱਚ ਭੁੱਜ ਗਏ ਆ ਅਤੇ ਦੇਖੋ ਤੇਲ ਛੱਡ ਗਿਆ। ਹੁਣ ਕੜਾਹੀ ਦੇ ਥੱਲੇ ਨਹੀਂ ਲੱਗਦਾ ਮਸਾਲਾ, ਕਿਉਂਕਿ ਮਸਾਲਾ ਆਪਣਾ ਭੁੱਜ ਹੀ ਗਿਆ, ਵਧੀਆ ਭੁੱਜ ਗਿਆ। ਅਤੇ ਹੁਣ ਨਾ ਆਪਾਂ ਇਹਨੂੰ ਕੜਾਹੀ 'ਚ ਪਾ ਲਾਂਗੇ। ਇਹ ਤਾਂ ਮੈਂ ਤੁਹਾਨੂੰ ਦਿਖਾਉਣ ਵਾਸਤੇ ਹੀ ਮਤਲਬ ਕੜਾਹੀ 'ਚ ਪਾਇਆ ਸੀ, ਵੈਸੇ ਤਾਂ ਆਪਾਂ ਕੁੱਕਰ 'ਚ ਵੀ ਪਾ ਬਣਾ ਸਕਦੇ। ਹੁਣ ਆਪਾਂ ਇਹ ਸਮਾਨ ਸਾਰਾ ਕੁੱਕਰ 'ਚ ਪਾ ਲਾਂਗੇ ਅਤੇ ਦੋ ਤਿੰਨ ਵਿਸਲਾਂ ਨਾਲ ਹੀ ਇਹ ਬਣ ਜੂਗੀ ਬਸ। ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਕੁੱਕਰ 'ਚ ਪਾ ਦਿਆਂਗੇ, ਕਿਉਂਕਿ ਹੁਣ ਆਪਾਂ ਇਹਦੀ ਗ੍ਰੇਵੀ ਬਣਾਵਾਂਗੇ, ਪਾਣੀ ਪਾਵਾਂਗੇ। ਅਤੇ ਇਸ ਤਰ੍ਹਾਂ ਕਰਕੇ ਨਾ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਕਾਲੇ ਚਨੇ ਬਣ ਜਾਂਦੇ, ਨਾਲੇ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਆਪਾਂ ਸਾਰਾ ਮਸਾਲਾ ਵਿੱਚ ਪਾ ਲਿਆ, ਦੇਖ ਲਓ ਕੜਾਹੀ ਦੇ ਨਾਲ ਨਹੀਂ ਲੱਗਿਆ, ਪਹਿਲਾਂ ਲੱਗਦਾ ਸੀ ਮਸਾਲਾ ਜਦੋਂ ਕੱਚਾ ਸੀ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਪਾਣੀ ਪਾਵਾਂਗੇ ਜੀ ਆਪਾਂ ਗਰਮ, ਠੰਡਾ ਨਾ ਪਾਇਓ, ਕਿਉਂਕਿ ਠੰਡੇ ਨਾਲ ਫਿਰ ਆਪਣੀ ਸਬਜ਼ੀ ਫੇਰ ਖਰਾਬ ਹੋ ਜੂਗੀ। ਅਤੇ ਪਾਣੀ ਆਪਾਂ ਓਨਾ ਪਾਉਣਾ ਜਿੰਨੀ ਆਪਾਂ ਗ੍ਰੇਵੀ ਬਣਾਉਣੀ ਹੈ। ਥੋੜ੍ਹਾ ਜਿਹਾ ਕਾਲੇ ਚਣਿਆਂ ਦੇ ਵਿੱਚ ਨਾ ਪਾਣੀ ਜ਼ਿਆਦਾ ਹੀ ਪੈ ਜਾਂਦਾ ਹੁੰਦਾ। ਹੁਣ ਆਪਾਂ ਦੋ ਤੋਂ ਤਿੰਨ ਵਿਸਲਾਂ ਬਸ ਕੱਢਾਂਗੇ ਵਿੱਚੋਂ ਅਤੇ ਦਸ ਕੁ ਮਿੰਟ ਆਪਾਂ ਸਲੋ ਗੈਸ 'ਤੇ ਪਕਾਵਾਂਗੇ। ਹਾਂਜੀ, ਆਪਣੇ ਨਾ ਛੋਲਿਆਂ ਦੀ ਸਬਜ਼ੀ ਨੂੰ ਤਿੰਨ ਵਿਸਲਾਂ ਮਰਵਾਤੀਆਂ ਆਪਾਂ, ਦਸ ਮਿੰਟ ਆਪਾਂ ਰੈਸਟ 'ਤੇ ਥੋੜ੍ਹਾ ਸਲੋ ਗੈਸ 'ਤੇ ਰੱਖਿਆ ਆਪਾਂ ਦਸ ਮਿੰਟ। ਫਿਰ ਇਹਦਾ ਪ੍ਰੈਸ਼ਰ ਨਿਕਲਣ ਤੱਕ ਆਪਾਂ ਵੇਟ ਕਰੀ, ਪ੍ਰੈਸ਼ਰ ਇਹਦਾ ਨਿਕਲ ਗਿਆ ਅਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਹਾਂ।
ਹਾਂਜੀ, ਸਬਜ਼ੀ ਵੇਖਦੇ ਹਾਂ ਆਪਾਂ ਚਣੇ ਬਣੇ ਆ ਕਿ ਨਹੀਂ ਆਪਣੇ। ਲਓ ਜੀ, ਚਣੇ ਆਪਣੇ ਨਾ ਬਹੁਤ ਹੀ ਵਧੀਆ ਸੌਫਟ ਹੋ ਗਏ ਆ ਤੇ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਆਪਾਂ ਗਰੇਵੀ ਆਈ ਜੀ ਰੱਖੀ ਹੈ ਕਿਉਂਕਿ ਆਪਾਂ ਰੋਟੀ ਨਾਲ ਖਾਣੇ ਆ, ਤੇ ਜੇ ਆਪਾਂ ਖਾਣੇ ਆ ਚਣੇ ਆਪਣੇ ਚਾਵਲਾਂ ਨਾਲ ਤੇ ਥੋੜੀ ਜਿਹੀ ਗਰੇਵੀ ਕਰ ਲਓ ਪਤਲੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰਾ ਧਨੀਆ। ਤੇ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਬੌਲ 'ਚ ਕੱਢ ਕੇ। ਹਾਂਜੀ, ਸਬਜ਼ੀ ਆਪਣੀ ਬਹੁਤ ਵਧੀਆ ਬਣੀ ਆ ਤੇ ਵਧੀਆ ਸੋਹਣੀ ਖੁਸ਼ਬੂ ਆ ਜਾ ਆ ਰਹੀ ਹੈ। ਤੇ ਉੱਧਰ ਹੁਣ ਆਪਾਂ ਇਹਨੂੰ ਡੈਕੋਰੇਟ ਕਰ ਦਿੰਨੇ ਆ। ਉੱਤੇ ਪਾਵਾਂਗੇ ਹਰੀਆਂ ਮਿਰਚਾਂ, ਅਦਰਕ, ਤੇ ਜੇ ਉੱਤੋਂ ਕਿਸੇ ਨੇ ਤੜਕਾ ਤੁੜਕਾ ਲਾਉਣਾ ਤਾਂ ਲਾ ਸਕਦੇ ਹੋ, ਵੈਸੇ ਤੜਕੇ ਦੀ ਜ਼ਰੂਰਤ ਕੋਈ ਨਹੀਂ ਕਿਉਂਕਿ ਆਪਾਂ ਤੜਕਾ ਬਹੁਤ ਹੀ ਵਧੀਆ ਲਾਇਆ ਹੈਗਾ। ਤੇ ਸਬਜ਼ੀ ਆਪਣੀ ਬਣੀ ਆ ਟੇਸਟੀ। ਤੇ ਸਾਡੀ ਕਾਲੇ ਚਨਿਆਂ ਦੀ ਸਬਜ਼ੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।